ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਵੇ ਅੱਜ ਵਲੰਟੀਅਰ ਦਾ ਧੰਨਵਾਦ ਕਰਨ ਦੇ ਵਾਸਤੇ ਇੱਥੇ ਬੁਲਾਇਆ। ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪਰ ਹੁਣ ਨਾਲ ਦੀ ਨਾਲ ਆਪਾਂ ਜਿਹੜਾ ਅੱਜ ਮਿਲ ਰਹੇ ਹਾਂ, ਇੱਕ ਆਪਾਂ ਅਲੱਗਾ ਮਾਹੌਲ 'ਚ ਮਿਲ ਰਹੇ ਹਾਂ, ਇੱਕ ਐਸਾ ਮਾਹੌਲ ਜਿੱਥੇ ਸਾਡਾ ਰੋਲ ਪੂਰੀ ਤਰ੍ਹਾਂ ਕਾਫੀ ਹੱਦ ਤੱਕ ਬਦਲ ਗਿਆ ਤੇ ਅੱਗੇ ਬਦਲਣ ਵਾਲਾ ਉਹ ਰੋਲ ਦੇ ਵਾਸਤੇ ਤਿਆਰੀ। ਹੁਣ ਤੱਕ ਅਸੀਂ ਇਹ ਲੋਕਾਂ ਨੂੰ ਕਹਿ ਕੇ ਕਿ ਅਕਾਲੀਆਂ ਨੇ ਐ ਗੰਦ ਪਾਇਆ ਤੇ ਕਾਂਗਰਸੀਆਂ ਨੇ ਐ ਗੰਦ ਪਾਇਆ, ਹੁਣ ਉਹ ਗੰਦ ਨੂੰ ਸਾਫ਼ ਕਿਵੇਂ ਕਰਨਾ ਅਸੀਂ ਕਰਨਾ, ਹੁਣ ਉਹ ਦੌਰ ਸ਼ੁਰੂ ਹੋ ਗਿਆ, ਉਹ ਮਾਹੌਲ ਸ਼ੁਰੂ ਹੋ ਗਿਆ। ਤੇ ਇਸ ਦੇ ਵਿੱਚ ਮੈਂ ਤੁਹਾਨੂੰ ਇੱਕ ਜਾਂ ਦੋ ਗੱਲਾਂ ਦੱਸਣੀਆਂ ਚਾਹੁੰਦਾ। ਮੇਰਾ ਆਪਣਾ ਤਜਰਬਾ ਦਿੱਲੀ ਦਾ, ਇੱਥੇ ਭੰਗੜੇ ਪਾਉਣ ਦਾ ਟਾਈਮ ਨਹੀਂ ਹੈ, ਇਹ ਮਠਿਆਈਆਂ ਵੰਡਣ ਦਾ ਵੀ ਸਾਡੇ ਕੋਲੇ ਟਾਈਮ ਨਹੀਂ ਹੈ। ਜਿਵੇਂ ਦੁਰਗੇਸ਼ ਜੀ ਨੇ ਕਿਹਾ, ਉਹ ਇਹ ਪੌਣੇ ਤਿੰਨ ਤਿੰਨ ਕਰੋੜ ਪੰਜਾਬੀ ਜੋ ਤ੍ਰੈ ਤ੍ਰੈ ਕਰਦੇ ਆ, ਜਿਨ੍ਹਾਂ ਦਾ ਬੁਰਾ ਹਾਲ ਇਹਨਾਂ ਦੋਨਾਂ ਪਾਰਟੀਆਂ ਨੇ ਕਰਾਇਆ, ਉਹ ਉੱਥੇ ਸੁਧਾਰ ਕਿਵੇਂ ਕਰਨਾ, ਇੱਕਦਮ ਕੰਮ ਕਰਨ ਦਾ ਟਾਈਮ ਹੈ। ਮੈਂ ਤੁਹਾਨੂੰ ਇੱਕ ਵਾਕਿਆ ਸੁਣਾਉਣਾ। ਦਿੱਲੀ ਦੇ ਵਿੱਚ ਚੌਦਾਂ ਫਰਵਰੀ ਨੂੰ ਅਰਵਿੰਦ ਕੇਜਰੀਵਾਲ ਜੀ ਨੇ ਸਹੁੰ ਚੁੱਕੀ। ਪੰਦਰਾਂ ਫਰਵਰੀ ਨੂੰ ਸਵੇਰੇ ਮੈਨੂੰ ਬੁਲਾਇਆ ਕਿ ਇੱਕ ਮੁੱਦਾ ਡਿਸਕਸ ਕਰਨਾ ਸੀ। ਪਹਿਲਾ ਦਿਨ ਮੁੱਖ ਮੰਤਰੀ ਦਾ ਦਫ਼ਤਰ ਵਿੱਚ, ਉੱਥੇ ਕੋਈ ਹਾਰ ਨਹੀਂ ਸੀ, ਕੋਈ ਮਠਿਆਈਆਂ ਨਹੀਂ ਸੀ, ਇੱਕ ਬੁੱਕੇ ਪਿਆ ਸੀ ਟੇਬਲ ਤੇ, ਅੰਦਰ ਮੀਟਿੰਗ ਚੱਲ ਰਹੀ ਸੀ। ਦੁਨੀਆ ਦੇ ਟੌਪ ਦੇ ਜੋ ਹੈਲਥ ਦੇ ਐਕਸਪਰਟ ਬੁਲਾਏ ਸੀ ਤੇ ਕੇਜਰੀਵਾਲ ਜੀ ਉਹਨਾਂ ਨੂੰ ਕਹਿ ਰਹੇ ਸੀ ਕਿ ਮੈਨੂੰ ਇੱਕ ਐਸਾ ਸਿਸਟਮ ਬਣਾ ਕੇ ਦਿਓ ਕਿ ਜਦੋਂ ਕਿਸੇ ਦੇ ਘਰੇ ਕੋਈ ਬਿਮਾਰ ਹੋ ਜੇ ਤਾਂ ਨੇੜੇ ਤੋਂ ਨੇੜੇ ਉੱਥੇ ਡਿਸਪੈਂਸਰੀ ਹੋਵੇ, ਉਹ ਉੱਥੇ ਲੈ ਆਵੇ, ਉਸ ਤੋਂ ਮਗਰੋਂ ਸਰਕਾਰ ਦੀ ਜ਼ਿੰਮੇਵਾਰੀ ਹੋਵੇ, ਮੇਰੀ ਜ਼ਿੰਮੇਵਾਰੀ ਹੋਵੇ। ਇਹ ਆਮ ਆਦਮੀ ਪਾਰਟੀ ਇਹ ਆ ਇਹ। ਉਸ ਦਾ ਨਤੀਜਾ ਇਹ ਹੋਇਆ, ਛੇ ਮਹੀਨੇ ਦੇ ਵਿੱਚ ਵਿੱਚ ਮੁਹੱਲਾ ਕਲੀਨਿਕ ਬਣ ਕੇ ਆਈ। ਉਹ ਮੁਹੱਲਾ ਕਲੀਨਿਕ ਜਿਹਦੀ ਅੱਜ ਸਾਰੀ ਦੁਨੀਆ ਮਿਸਾਲ ਦਿੰਦੀ ਆ, ਅਮਰੀਕਾ ਕੀ, ਫਰਾਂਸ ਕੀ, ਤੇ ਇੱਥੋਂ ਤੱਕ ਕਿ ਯੂਐਨਓ ਵਾਲੇ ਵੀ ਉਹਦੀ ਮਿਸਾਲ ਦਿੰਦੇ ਆ ਮੁਹੱਲਾ ਕਲੀਨਿਕ। ਇਸ ਤਰ੍ਹਾਂ ਕਰਕੇ ਆਮ ਆਦਮੀ ਪਾਰਟੀ ਦਾ ਤਰੀਕਾ ਕੰਮ ਕਰਨ ਦਾ ਇਹ ਤਰੀਕਾ, ਔਰ ਅਸੀਂ ਇਹੀਓ ਤਰੀਕਾ ਕਰਨਾ ਜਦੋਂ ਗਿਆਰਾਂ ਨੂੰ ਨਤੀਜੇ ਆਉਣ ਤੋਂ ਮਗਰੋਂ, ਜਦੋਂ ਉੱਥੇ ਸਾਡੇ ਕੋਲੇ ਟਾਈਮ ਸੈਲੀਬ੍ਰੇਸ਼ਨ ਦਾ ਨਹੀਂ ਹੈ, ਕੰਮ ਕਰਨ ਦਾ ਟਾਈਮ ਹੈ ਇੱਕਦਮ। ਅੱਜ ਜੋ ਦੁਰਗੇਸ਼ ਜੀ ਨੇ ਸ਼ੁਰੂ ਕੀਤਾ ਬਹੁਤ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਹੈ ਚੀਜ਼। ਮੈਨੂੰ ਹੁਣੇ ਸੰਜੇ ਬਾਈ ਪੁੱਛ ਰਹੇ ਸੀ, ਕਹਿੰਦੇ ਅਸੀਂ ਨਾਮ ਇਹਦਾ ਲਿਖ ਸਕਦੇ ਹਾਂ। ਹੁਣ ਜਿਹੜੇ ਜਿਹੜੇ ਆਪਣੇ ਵਲੰਟੀਅਰ ਇਹ ਫਾਰਮ ਭਰਨਗੇ, ਇੱਕ ਗੱਲ ਯਾਦ ਰੱਖਿਓ, ਇਹ ਸਿਰਫ ਸਾਡੇ ਰਿਕਾਰਡ ਵਾਸਤੇ ਆ, ਇਹ ਕਿਤੇ ਦੇਣਾ ਨਹੀਂ, ਮੀਡੀਆ ਨੂੰ ਨਹੀਂ ਦੇਣਾ। ਇਹ ਨਾਮ ਡਿਸਕਲੋਜ਼ ਨਹੀਂ ਕਰਨੇ। ਜਿਹੜੇ ਨਾਮ ਅਸੀਂ ਰੱਖਾਂਗੇ ਸਾਡੇ ਰਿਕਾਰਡ ਵਾਸਤੇ ਆ, ਅਸੀਂ ਆਪਣੇ ਰਿਕਾਰਡ ਵਿੱਚ ਰੱਖਾਂਗੇ ਇਹ ਨਾਮ। ਦੂਜੀ ਗੱਲ, ਜਦੋਂ ਕੈਂਡੀਡੇਟ ਸੈਂਟਰ ਵਿਜ਼ਿਟ ਕਰਨ ਜਾਣਗੇ, ਜਿੰਨੇ ਵੀ ਨਸ਼ਾ ਛਡਾਊ ਕੇਂਦਰ ਆਪਣੇ ਇਲਾਕੇ ਦੇ ਵਿੱਚ ਹਨ, ਜਿਹੜੇ ਸਰਕਾਰੀ ਹਨ ਤਾਂ ਪ੍ਰਾਈਵੇਟ ਹਨ, ਦੋਨਾਂ ਦੇ ਫਾਰਮ ਭਰਨੇ ਤੇ ਨਾਲ ਦੀ ਨਾਲ ਕੈਂਡੀਡੇਟ ਮੀਡੀਆ ਨੂੰ ਦੇ ਵਿੱਚ ਵਾਰੀ-ਵਾਰੀ ਦੱਸਣ, ਮੀਡੀਆ ਨੂੰ ਨਾਲ ਲੈ ਕੇ ਜਾਣ। ਉਹ ਅਸੀਂ ਮੈਕਸਿਮਮ ਮੀਡੀਆ ਦੇ ਵਿੱਚ ਲੈ ਕੇ ਆਉਣਾ ਤਾਂ ਕਿ ਮੀਡੀਆ ਨੂੰ ਪਤਾ ਚੱਲੇ ਕਿ ਇਹਨਾਂ ਸਰਕਾਰਾਂ ਨੇ ਕਿੰਨਾ ਬੁਰਾ ਹਾਲ ਕੀਤਾ। ਮੀਡੀਆ ਨੂੰ ਪਤਾ ਚੱਲੇ ਇੱਥੇ ਬੈਠ ਕੇ ਅਸੀਂ ਮਹਿਕਮੇ ਨਹੀਂ ਵੰਡ ਰਹੇ, ਸਾਡੇ ਐਮਐਲਏ ਕਿਹੜਾ ਮਹਿਕਮਾ ਕਿਹੜੀ ਚੇਅਰਮੈਨਸ਼ਿਪ ਉਹ ਨਹੀਂ ਵੰਡ ਰਹੇ, ਅਸੀਂ ਡੀ ਐਡਿਕਸ਼ਨ ਸੈਂਟਰ ਵੰਡ ਰਹੇ ਹਾਂ ਤੇ ਸਾਡੇ ਐਮਐਲਏ ਡੀ ਐਡਿਕਸ਼ਨ ਸੈਂਟਰਾਂ ਤੇ ਕੰਮ ਕਰਨ ਲਈ ਆ ਰਹੇ ਆ। ਸਾਡੇ ਤੇ ਉਹਨਾਂ ਵਿੱਚ ਫਰਕ ਕੀ ਆ? ਸਾਰੇ ਕੈਂਡੀਡੇਟ ਆਪਣੇ ਆਪਣੇ ਇਲਾਕੇ ਵਿੱਚ ਪ੍ਰੈਸ ਕਾਨਫਰੰਸਾਂ ਕਰਕੇ ਮੈਕਸਿਮਮ ਜਿੰਨਾ ਕਰ ਸਕਦੇ ਹੋ ਕਰੋ ਤੇ ਡਿਟੇਲ ਪੂਰੀ ਦੀ ਪੂਰੀ ਲੈਣੀ ਆ ਤਾਂ ਕਿ ਸਾਨੂੰ ਪਤਾ ਹੋਵੇ। ਜਿਵੇਂ ਦੁਰਗੇਸ਼ ਜੀ ਨੇ ਤੁਹਾਨੂੰ ਦੱਸਿਆ ਕਿ ਜਦੋਂ ਸਾਡੀ ਸਰਕਾਰ ਆਈ, ਅੱਧਾ ਕੁ ਤਾਂ ਨਸ਼ਾ ਵੇਚਣ ਵਾਲਿਆਂ ਨੇ ਵੈਸੇ ਹੀ ਭੱਜ ਜਾਣਾ। ਸਾਡੇ ਕੋਲੇ ਪੂਰਾ ਰਿਕਾਰਡ ਹੋਵੇ, ਅਸੀਂ ਇਹ ਜਿਹੜੇ ਨੌਜਵਾਨ ਨਸ਼ਿਆਂ ਵਿੱਚ ਪੈ ਗਏ ਇਹਨਾਂ ਨੂੰ ਕਿੱਥੇ ਭੇਜਣਾ, ਇਹਨਾਂ ਨੂੰ ਕਿਹੜੀ ਜਗ੍ਹਾ ਤੇ ਭੇਜਣਾ, ਇੰਤਜ਼ਾਮ ਕਿਵੇਂ ਕਰਨਾ, ਇਹ ਪੂਰੀ ਦੀ ਪੂਰੀ ਸਕੀਮ। ਤੇ ਵਲੰਟੀਅਰ ਹੁਣ ਜੋਰਾਂ ਸ਼ੋਰਾਂ ਤੇ ਲੱਗ ਜਾਣ। ਉਹ ਭਾਈ ਤੁਸੀਂ ਤਾਂ ਉਹ ਜਿਹੜੇ ਬਿਨਾਂ ਸਿਆਸਤ ਤੋਂ, ਬਿਨਾਂ ਪਦਵੀਆਂ ਤੋਂ ਜਿਨ੍ਹਾਂ ਨੇ ਕੰਮ ਕੀਤਾ ਔਰ ਜੋਰਾਂ ਸ਼ੋਰਾਂ ਨਾਲ ਕੰਮ ਕੀਤਾ। ਮੈਨੂੰ ਯਾਦ ਆ ਤੁਹਾਡੇ ਚੋਂ ਕਈਆਂ ਦੇ ਜਿਹੜੇ ਪਿਛਲੇ ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਮਾਰਚ ਵਿੱਚ ਸਾਡੇ ਆਪਾਂ ਇਕੱਠੇ ਚੱਲੇ ਹੋਏ ਸੀ। ਆਪਾਂ ਤਾਂ ਉਹ ਆ, ਅਸੀਂ ਸਰਕਾਰਾਂ ਕਰਕੇ ਨਹੀਂ, ਸੇਵਾ ਦੇ ਕਰਕੇ ਆ ਤੇ ਉਹੀਓ ਸੇਵਾ ਭਾਵ ਲੈ ਕੇ ਚੱਲਣਾ। ਇੱਕ ਗੱਲ ਮੈਂ ਦੱਸ ਦਿਆਂ, ਮੈਂ ਆਪਣੇ ਕਈ ਭਾਸ਼ਣਾਂ 'ਚ ਕਹਿੰਦਾ ਸੀ, ਅੱਜ ਉੱਥੇ ਕਹਿ ਕੇ ਜਾਊਂਗਾ, ਜਦੋਂ ਸਾਡੇ ਐਮਐਲਏ ਜਿੱਤ ਗਏ, ਤਾਂ ਇਹ ਨਹੀਂ ਕਿ ਉਹ ਸਿਰਫ ਆਮ ਆਦਮੀ ਪਾਰਟੀ ਦੇ ਲੋਕਾਂ ਵਾਸਤੇ ਕੰਮ ਕਰਨਗੇ। ਜਿਵੇਂ ਹੁਣ ਦੁਰਗੇਸ਼ ਜੀ ਨੇ ਕਿਹਾ ਕਿ ਤਿੰਨ ਕਰੋੜ, ਪੌਣੇ ਤਿੰਨ ਕਰੋੜ ਪੰਜਾਬੀਆਂ ਵਾਸਤੇ ਐਮਐਲਏ ਜਿੱਤਣ ਤੋਂ ਮਗਰੋਂ ਕੋਈ ਵਿਤਕਰਾ ਨਹੀਂ ਕਰੇਗਾ, ਕਿਸੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ, ਧੱਕਾ ਕਰਨ ਵਾਲੇ ਦੇ ਖਿਲਾਫ ਖੜੇ ਹੋਵਾਂਗੇ, ਚਾਹੇ ਆਪਣੀ ਪਾਰਟੀ ਦਾ ਆਪ ਬੰਦਾ ਹੋਵੇ। ਬਸ ਅੱਜ ਆਪਾਂ ਜੋਰਾਂ ਸ਼ੋਰਾਂ ਤੇ ਲੱਗ ਜਾਈਏ। ਇਹ ਕੰਮ ਇਹ ਜਿਹੜਾ ਹਫਤੇ 'ਚ ਪੂਰਾ ਕਰਨਾ, ਜਿਹੜਾ ਕੈਂਡੀਡੇਟਸ ਨੇ ਪੂਰਾ ਕਰਨਾ, ਇਹਨੂੰ ਪੂਰਾ ਕਰੀਏ। ਅੱਗੇ ਪਾਰਟੀ ਜਿਵੇਂ ਜਿਵੇਂ ਸਾਨੂੰ ਆਦੇਸ਼ ਦੇਵੇਗੀ, ਉਵੇਂ ਉਵੇਂ ਕਰਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਸਾਰਿਆਂ ਦੀ। ਔਰ ਤਿਆਰੀ ਤੇ ਫਿਰ ਜੈਕਾਰਾ ਛੱਡ ਕੇ ਅਸੀਂ ਇਹ ਨਵਾਂ ਰੋਲ ਦੇ ਵਿੱਚ ਨਵੇਂ ਲੱਗ ਰਹੇ ਹਾਂ। ਬੋਲੇ ਸੋ ਨਿਹਾਲ। ਮਿਹਰਬਾਨੀ। ਬਹੁਤ ਬਹੁਤ।